ਬਾਈ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਣੇ ਵਲੋਗ ਦੀ ਸ਼ੁਰੂਆਤ ਕਰਦੇ ਹਾਂ। ਆਪਣੇ ਆ ਵੱਡੇ ਕੁੱਕੜ ਸਾਰੇ, ਵੱਡੇ ਮੁਰਗੇ ਤੇ ਮੁਰਗੀਆਂ ਆ ਇੱਧਰ ਫਿਰਦੀਆਂ ਆ। ਆਪਣਾ ਟੌਮ ਐਂਡ ਜੈਰੀ ਇਹਨਾਂ ਦੇ ਨਾਲ ਹੀ ਰਹਿੰਦਾ, ਕੋਲੇ ਕੋਲੇ ਫਿਰਦਾ ਰਹਿੰਦਾ ਇਹਨਾਂ ਦੇ ਆ। ਬਾਕੀ ਉਹ ਸਾਰੇ ਵੱਡੇ ਮੁਰਗੇ ਆ, ਆਪਣਾ ਅਸੀਲ ਮੁਰਗਾ ਤੇ ਆ ਆਪਣੇ ਛੋਟੇ ਚੂਚੇ, ਇੱਕ ਅਸੀਲ ਮੁਰਗੀ। ਤਾਂ ਅੱਜ ਆਪਾਂ ਬਾਹਰ ਕੱਢੇ ਸੀਗੇ ਜਿਹੜੇ ਛੋਟੇ ਚੂਚੇ ਸੀਗੇ, ਹੁਣ ਉਹ ਵੀ ਕਾਫੀ ਵੱਡੇ ਹੋ ਗਏ ਸੀਗੇ, ਇਹਦੇ ਕਰਕੇ ਬਸ ਅੱਜ ਬਾਹਰ ਕੱਢਤੇ। ਇਹ ਦਸ ਪੰਦਰਾਂ ਬੱਚੇ ਸੀਗੇ ਜਿਹੜੇ ਬੱਚੇ ਵੱਡੇ ਹੋ ਗਏ ਸੀਗੇ ਤੇ ਇਹ ਆਪਾਂ ਕੱਢਤੇ ਸੀ ਬਾਹਰ ਅੱਜ ਆ ਸਾਰੇ। ਆਹ ਵੇਖੋ, ਸਾਰੇ ਬਾਹਰ ਕੱਢਤੇ ਸੀਗੇ, ਉਹ ਕੁਛ ਉੱਧਰ ਫਿਰਦੇ। ਆਰੇ ਮਿੱਤਰੋ, ਜਿਹੜੇ ਆਪਾਂ ਅੱਡ ਕੀਤੇ ਸਾਰੇ ਬੱਚੇ ਵੱਡੇ ਸਾਰੇ ਅਲੱਗ ਕਰਤੇ ਆਪਾਂ। ਕੁਛ ਬਾਹਰ ਫਿਰਦੇ ਆ, ਕੁਛ ਇੱਧਰ ਫਿਰਦੇ ਆ। ਆਹ ਆਪਾਂ ਅੱਡ ਕਰਤੇ ਵੱਡੇ ਮੁਰਗਿਆਂ ਦੇ ਨਾਲ, ਉਹ ਵੀ ਤੁਹਾਨੂੰ ਵਿਖਾਨਾ। ਇੱਕ ਬਾਹਰ ਨਿਕਲ ਗਿਆ ਸੀ, ਉਹਨੂੰ ਮੈਂ ਫੜ ਕੇ ਲਿਆ ਸੀ, ਨਾਲੀ 'ਚ ਫਸ ਗਿਆ ਸੀਗਾ ਬਾਹਰ, ਤੇ ਉਹਦੇ ਕਰਕੇ ਮੈਂ ਲੈ ਕੇ ਆਇਆ ਸੀ ਉਹਨੂੰ ਬਾਹਰ, ਬਾਹਰੋਂ ਅੰਦਰ। ਕੁਛ ਆ ਇੱਧਰ ਫਿਰਦੇ ਆ, ਆ ਫਿਰਦੇ। ਇਹ ਕਾਫੀ ਵੱਡੇ ਹੋ ਗਏ, ਇਸ ਕਰਕੇ ਆਪਾਂ ਕੱਢੇ ਸੀਗੇ ਬਾਹਰ ਸਾਰੇ। ਮੈਂ ਕਿਹਾ ਚੱਲ ਵੀ ਹੁਣ ਕਾਫੀ ਵੱਡੇ ਹੋ ਗਏ, ਉਹਦੇ ਕਰਕੇ ਮੈਂ ਕਿਹਾ ਬਾਹਰ ਕੱਢ ਦਈਏ। ਚੱਲ ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਵੈਸੇ ਸਾਰੇ ਠੀਕ ਹੈ। ਆ ਆਪਾਂ ਅੱਡ ਕਰਤੇ ਸੀਗੇ। ਆ ਇੱਧਰ ਫਿਰਦੇ ਆ ਸਾਰੇ। ਆ ਮਿੱਤਰੋ, ਆਪਣੇ ਬੱਚਿਆਂ ਵਾਲਾ, ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਖੁੱਡਾ ਹੈਗਾ ਇਹ। ਆ ਸਾਰੇ ਛੋਟੇ ਚੂਚੇ ਆ ਜਿਹੜੇ, ਇਹਦੇ ਵਿੱਚੋਂ ਇੱਕ ਉੱਧਰ ਫਿਰਦਾ, ਦੋ ਦੋ ਤਿੰਨ ਉੱਧਰ ਹੈਗੇ ਆ, ਝੁੰਡ 'ਚ ਬੈਠੇ ਆ। ਇਹਦੇ 'ਚ ਵੱਡੇ ਹੈਗੇ ਆ, ਉਹ ਵੀ ਆਪਾਂ ਅੱਡ ਕਰਾਂਗੇ। ਪਹਿਲਾਂ ਮੈਂ ਇੱਧਰ ਗੇਟ ਬੰਦ ਕਰਦਾ, ਬਾਹਰ ਨਾ ਨਿਕਲ ਜਾਣ। ਆਹ ਛੋਟੇ ਚੂਚੇ ਹੈਗੇ ਆ ਸਾਰੇ ਆਪਣੇ, ਉਹਦੇ ਵਿੱਚ ਨਾ ਵੱਡੇ ਚੂਚੇ ਹੈਗੇ ਆ ਕੁਛ ਜਿਹੜੇ ਵਾਹਵਾ ਵੱਡੇ ਹੋ ਗਏ, ਜਿਵੇਂ ਉਹ ਫਿਰਦੇ ਆ ਨਾ ਵੱਡੇ ਵੱਡੇ। ਇੱਕ ਉਹ ਅੱਗੇ ਅੱਗੇ ਚੱਲਿਆ, ਇੱਕ ਉਹ ਬੈਠਾ ਉੱਧਰ, ਇੱਕ ਉਹ ਬੈਠਾ ਤੇ ਦੋ ਹੋਰ ਏ, ਉਹ ਵੀ ਆਪਾਂ ਅੱਡ ਕਰਨੇ ਆ। ਤੇ ਕੁਛ ਤਾਂ ਆਪਾਂ ਅੱਡ ਕਰਤੇ, ਵਿੱਚ ਵੱਡੇ ਵੱਡੇ ਫਿਰਦੇ ਆ, ਆਪਾਂ ਅੱਡ ਕਰਨੇ ਆ ਸਾਰੇ, ਕਿਉਂਕਿ ਇਸ ਤੋਂ ਬਾਅਦ ਆਪਾਂ ਹੋਰ ਲੈ ਕੇ ਆਵਾਂਗੇ ਬੱਚੇ ਇਹਨਾਂ ਨੂੰ ਅੱਡ ਕਰਕੇ।
ਬਾਕੀ ਆਪਣੇ ਸਾਰੇ ਠੀਕ ਠਾਕ ਨੇ ਮਿੱਤਰੋ ਸਾਰੇ ਜਾਨਵਰ। ਇੱਕ ਦੋ ਮਰ ਵੀ ਗਏ ਸੀਗੇ ਵਿੱਚ, ਉਹ ਵੀ ਤੁਹਾਨੂੰ ਵਿਖਾਨਾ ਮੈਂ। ਇੱਕ ਰਾਤ ਮਰ ਗਿਆ ਸੀਗਾ, ਇੱਕ ਆ ਹੁਣ ਮਰ ਗਿਆ। ਆਹ ਵੇਖੋ, ਤੇ ਦੋ ਮਰ ਗਏ ਸੀਗੇ, ਇੱਕ ਤਾਂ ਹੁਣ ਮਰ ਗਿਆ ਸੀ, ਇੱਕ ਆ ਰਾਤ ਦਾ ਮਰਿਆ ਹੋਇਆ। ਬਾਕੀ ਸਾਰੇ ਠੀਕ ਹੈ, ਪਤਾ ਨਹੀਂ ਲੱਗਦਾ ਵੀ ਮਿੰਟ 'ਚ ਹੀ ਫੁੜਕ ਜਾਂਦੇ ਆ। ਬਾਕੀ ਤਾਂ ਸਾਰੇ ਠੀਕ ਹੈ ਮਿੱਤਰੋ। ਆਹ ਅੰਡੇ ਵੀ ਅੱਜ ਮਿੱਤਰੋ ਇੱਕ ਆਹ ਲਾਇਆ ਹੋਇਆ, ਇੱਕ ਆਹ ਲਾਇਆ ਹੋਇਆ, ਦੋ ਅੰਡੇ ਲਾਏ ਹੋਏ ਆ। ਇਹਨਾਂ ਨੂੰ ਵੀ ਆਪਾਂ ਚੱਕ ਕੇ ਇੱਥੇ ਰੱਖ ਦਿੰਦੇ ਆ। ਇਹ ਆਪਣੇ ਅੰਡੇ ਪਏ ਆ, ਇੱਥੇ ਰੱਖਤੇ ਸਾਈਡ ਤੇ ਉੱਤੇ। ਤੇ ਮਿੱਤਰੋ ਆਪਣੇ ਕਬੂਤਰਾਂ ਵਾਲਾ ਖੁੱਡਾ, ਇਹ ਵੀ ਆਪਾਂ ਵੇਖੇ ਸੀ ਸਵੇਰੇ, ਜਮਾਂ ਠੀਕ ਹੈ ਮਿੱਤਰੋ। ਇਹ ਵੀ ਸਾਰੇ ਆਪਣੇ ਜਾਨਵਰ, ਦਾਣੇ ਇਹਨਾਂ ਨੂੰ ਠਹਿਰ ਕੇ ਪਾਵਾਂਗੇ, ਪਾਣੀ ਵੀ ਬਦਲਾਂਗੇ ਆਲਾ। ਬਾਕੀ ਇਸ ਜਾਨਵਰ ਆਪਣੇ ਜਮਾਂ ਠੀਕ ਹੈ ਮਿੱਤਰੋ ਸਾਰੇ ਆਪਣੇ ਜਾਨਵਰ ਦੇਖ ਲਓ, ਪੂਰਾ ਸ਼ੌਂਕ ਕਰ ਲਓ। ਕੱਲਾ ਕੱਲਾ ਜਾਨਵਰ ਤੁਹਾਨੂੰ ਦਿਖਾ ਦਿੰਦਾ ਮੈਂ। ਇੱਧਰ ਆਪਣੇ ਸਾਰੇ ਵੱਡੇ ਕਬੂਤਰ ਹੈ, ਸਾਰੇ ਜਿੰਨੇ ਵੀ ਹੈਗੇ ਆ ਇਹ ਸਾਰੇ ਆਪਣੇ ਵੱਡੇ ਕਬੂਤਰ ਹੈ। ਇਹ ਆਪਾਂ ਜੋੜਿਆਂ 'ਚ ਪਾਵਾਂਗੇ ਦੋ ਚਾਰ ਦਿਨਾਂ ਤੱਕ, ਖੁੱਡੇ ਖਾਡੇ ਸਾਫ਼ ਕਰਕੇ ਤੇ ਉਧਰ ਸੈਟਅਪ ਬਣਾਵਾਂਗੇ ਵਧੀਆ ਪਰਲੇ ਪਾਸੇ, ਜਿਹੜਾ ਵੀ ਬਣਿਆ ਜਿਵੇਂ ਬਣਿਆ। ਉਸ ਤੋਂ ਬਾਅਦ ਤੁਹਾਨੂੰ ਫਿਰ ਵਿਖਾਵਾਂਗੇ। ਇਹ ਹੈ ਮਿੱਤਰੋ ਆਪਣੇ ਜੋੜੇ ਵਾਲਾ ਖੁੱਡਾ। ਕਬੂਤਰੀ ਆ ਬੈਠੀ ਅੰਡਿਆਂ ਤੇ, ਹੁਣ ਖੜੀ ਹੋ ਗਈ। ਉਹ ਬੱਚਾ ਤੇ ਉਹ ਕਬੂਤਰ ਠੀਕ ਆ। ਆ ਵੀ ਜਮਾਂ ਸੈੱਟ ਹੈ ਮਿੱਤਰੋ, ਸਾਰੇ ਆਂਡੇ ਇੱਧਰ ਪਏ ਹੋਏ ਆ। ਆ ਵੀ ਠੀਕ ਠਾਕ ਨੇ ਮਿੱਤਰੋ ਸਾਰੇ ਜਾਨਵਰ ਆਪਣੇ। ਆਪਣਾ ਬਿਮਾਰ ਕਬੂਤਰ ਵਾਲਾ ਖੁੱਡਾ ਹੈਗਾ, ਇੱਕ ਤਾਂ ਉਹ ਬੈਠਾ ਉੱਤੇ ਤੇ ਦੂਜਾ ਆ ਬੈਠਾ ਇੱਧਰ। ਇਹ ਠੀਕ ਹੋਣ 'ਚ ਆ ਨਹੀਂ ਰਹੇ। ਬਾਕੀ ਦਾਣਾ ਪਾਣੀ ਜਮਾਂ ਸਹੀ ਖਾਂਦੇ ਐ, ਪਾਣੀ ਵੀ ਪੂਰਾ ਸਹੀ ਪੀਂਦੇ ਐ, ਪਰ ਇੱਕ ਧੌਣ ਘੁਮਾਉਣੀ ਨਹੀਂ ਛੱਡ ਰਹੇ। ਆਹ ਜ਼ਿਆਦਾ ਘੁਮਾਉਂਦਾ, ਉਹ ਘੱਟ ਘੁਮਾਉਂਦਾ ਧੌਣ। ਬਾਕੀ ਵੇਖੋ ਵੀ ਕਦੋਂ ਤੱਕ ਸੈੱਟ ਹੋਣਗੇ, ਰੱਬ ਸੁੱਖ ਰੱਖੇ ਵੀ ਸੈੱਟ ਹੋ ਜੇ ਤਾਂ ਵਧੀਆ ਗੱਲ ਹੈ, ਛੇਤੀ ਤੋਂ ਛੇਤੀ। ਇਹ ਹੈ ਮਿੱਤਰੋ ਆਪਣੇ ਕਬੂਤਰੀਆਂ ਵਾਲਾ ਖੁੱਡਾ, ਇਹ ਵੀ ਤੁਹਾਨੂੰ ਵਿਖਾ ਦਿੰਨੇ ਆ। ਇਹ ਵੀ ਜਾਨਵਰ ਆਪਣੇ ਠੀਕ ਠਾਕ ਨੇ ਮਿੱਤਰੋ ਸਾਰੇ। ਆਹ ਸਾਰੀਆਂ ਕਬੂਤਰੀਆਂ ਤੇ ਇੱਕ ਦੋ ਬੱਚੇ ਹੈਗੇ ਆ ਵਿੱਚ, ਇੱਕ ਉਹ ਬੈਠਾ ਸਾਹਮਣੇ, ਇੱਕ ਉਹਦਾ ਭਰਾ ਬੈਠਾ ਤੇ ਇੱਕ ਉੱਧਰ ਹੈਗਾ ਬੱਚਾ। ਉਹ ਵੀ ਆਪਾਂ ਇੱਕ ਦੋ ਦਿਨਾਂ ਤੱਕ ਅੱਡ ਕਰਾਂਗੇ। ਥੋੜ੍ਹੀ ਜਿਹੀ ਦਾਣੇ ਦਿੰਦਾ ਕਬੂਤਰ ਉਹਨਾਂ ਨੂੰ, ਚੂਣ ਦਿੰਦਾ, ਤੇ ਉਹਦੇ ਕਰਕੇ ਉਹਨੂੰ ਅੱਡ ਨਹੀਂ ਕੀਤਾ ਹਜੇ। ਬਾਕੀ ਆ ਆਪਣੀ ਸਾਰੀਆਂ ਕਬੂਤਰੀਆਂ ਮਿੱਤਰੋ, ਵੱਡੀਆਂ ਸਾਰੀਆਂ, ਤੇ ਇਹ ਵੀ ਆਪਣੇ ਠੀਕ ਨੇ ਮਿੱਤਰੋ ਸਾਰੇ ਜਾਨਵਰ। ਤੇ ਮਿੱਤਰੋ ਚੈਨਲ ਕਰ ਲਓ ਸਬਸਕ੍ਰਾਈਬ ਰੋਜ਼ ਦੀ ਅਪਡੇਟ ਵੇਖਣ ਲਈ, ਡੇਲੀ ਦੀ ਅਪਡੇਟ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਜੋ ਵੀ ਆਪਣੇ ਕੋਲ ਕੁਛ ਨਿਆ ਹੋਊਗਾ ਤੇ ਉਹਦੇ ਹਿਸਾਬ ਨਾਲ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਤੇ ਚੈਨਲ ਮਿੱਤਰੋ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ, ਠੀਕ ਹੈ ਮਿੱਤਰੋ।